ਸਰ, ਜਿਹੜੀ ਸਪੈਸ਼ਲ ਡਰਾਈਵ ਚਲਾਈ ਗਈ, ਉਹਦੇ ਬਾਰੇ ਜਾਣਕਾਰੀ ਦੇਣਾ।
Under the guidance of Honourable CP Jalandhar, Jalandhar Commissionerate Police ਵੱਲੋਂ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਜੋ ਕਿ 3 ਦਿਨਾਂ ਦੀ ਸੀ, ਜਿਹਦੇ ਵਿੱਚ ਅਸੀਂ
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ 'ਚ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀਏ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ ਕਿ ਮਾਲਪੁਰ ਦੇ ਇਲਾਕੇ 'ਚ ਫੁੱਟਬਾਲ ਖੇਡੀ ਜਾਂਦੀ ਹੈ, ਅਸੀਂ ਫੁੱਟਬਾਲ ਨਾਲ ਰਿਲੇਟਡ ਸਾਰਾ ਜਿਹੜਾ ਇਨਫਰਾਸਟ੍ਰਕਚਰ ਮਾਲਪੁਰ ਦੇ ਇਲਾਕੇ 'ਚ ਬਣਾਓ। ਸੁਨਾਮ ਦੇ ਇਲਾਕੇ 'ਚ ਬਾਕਸਿੰਗ ਹੈ, ਸੰਗਰੂਰ ਸੁਨਾਮ ਬਾਕਸਿੰਗ ਬਹੁਤ ਚੱਲਦੀ, ਉੱਥੇ ਬਾਕਸਿੰਗ ਦੇ ਇਨਫਰਾਸਟ੍ਰਕਚਰ ਬਣਾਓ। ਇਹਨਾਂ ਦਾ ਜਲੰਧਰ ਏਰੀਆ, ਮਿੱਠਾਪੁਰ, ਸੰਸਾਰਪੁਰ, ਕੈਂਟ ਏਰੀਆ, ਇਹ ਸਾਰਾ ਹਾਕੀ ਦਾ ਗੜ੍ਹ ਹੈ ਹਾਕੀ ਦਾ। ਤੇ ਐਥਲੈਟਿਕਸ ਦੇ ਵਿੱਚ ਸਾਡੇ ਲੁਧਿਆਣੇ ਦੇ ਵਿੱਚ ਐਥਲੈਟਿਕਸ ਦੇ ਬਹੁਤ ਵੱਡੇ ਗਰਾਊਂਡ ਬਣਾਏ ਜਾ ਸਕਦੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਪੱਬਾਂ ਭਾਰ ਹੈ। ਇਹੀ ਕਾਰਨ ਹੈ ਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲਿਆਂ ਦੀ ਤਿਆਰੀ ਤੱਕ ਲਈ ਖਿਡਾਰੀਆਂ ਨੂੰ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ, ਉੱਥੇ ਹੀ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਵੀ ਕਰਵਾਇਆ ਗਿਆ। ਖੇਡਾਂ ਵਤਨ ਪੰਜਾਬ ਦੀਆਂ 2024 ਸੀਜ਼ਨ 3 ਦੇ ਬਲਾਕ ਪੱਧਰੀ ਮੁਕਾਬਲਿਆਂ ਦੇ ਵਿੱਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕਸ, ਵਾਲੀਬਾਲ ਤੇ ਸ਼ੂਟਿੰਗ ਸਮੇਤ 37 ਵੱਖ-ਵੱਖ ਖੇਡ ਮੁਕਾਬਲੇ ਕਰਵਾਏ ਗਏ। ਇੰਨਾ ਹੀ ਨਹੀਂ, ਇਸ ਸੀਜ਼ਨ 'ਚ ਜੇਤੂ ਖਿਡਾਰੀਆਂ ਨੂੰ 9 ਕਰੋੜ ਰੁਪਏ ਤੋਂ ਵੱਧ ਦੀ ਨਕਦ ਇਨਾਮੀ ਰਾਸ਼ੀ ਵੀ ਵੰਡੀ ਗਈ ਹੈ।
ਸਪੈਸੀਫਿਕਲੀ ਟਾਰਗੇਟ ਕਰਦੇ ਹੋਏ traffic violation for safety, public peace ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਇਹ ਡਰਾਈਵ ਸ਼ੁਰੂ ਕੀਤੀ ਗਈ ਸੀ। ਇਹਦੇ ਵਿੱਚ SHO division 1, SHO division 3, ERS ਦੀ ਟੀਮਸ ਤੇ FMT ਦੇ ਟੀਮਸ ਦਾ ਯੋਗਦਾਨ ਸੀਗਾ, ਜਿਨ੍ਹਾਂ ਨੇ ਆਪਰੇਸ਼ਨ ਕੰਡਕਟ ਕੀਤਾ। ਇਹਦੇ 'ਚ ਸਾਡਾ ਜਿਹੜਾ ਪ੍ਰਾਇਮਰੀ ਫੋਕਸ ਸੀਗਾ ਆਪਰੇਸ਼ਨ ਦਾ, ਉਹ ਸੀਗਾ triple riding, impounding of unauthorised ਜਿਹੜੇ ਵਹੀਕਲਸ ਹੈ, ਸਪੈਸੀਫਿਕਲੀ ਜਿਹੜੇ ਟੂ ਵੀਲਰਸ ਹੈ ਤੇ ਮੋਟਰਸਾਈਕਲਸ ਹੈ, ਰਿਮੂਵਲ ਆਫ ਬਲੈਕ ਫਿਲਮਸ ਜਿਹੜੀਆਂ ਗੱਡੀ ਤੇ ਟਿੰਟਡ ਵਿੰਡੋਜ਼ ਹੁੰਦੀਆਂ, verification of vehicles using the Vahan app ਜਿਹੜਾ ਹੈਗਾ, ਤੇ ਪ੍ਰੀਵੈਂਟ ਕਰਨਾ ਅੰਡਰ ਏਜ ਜਿਹੜੇ ਡਰਾਈਵਿੰਗ ਕਰਦੇ ਹੈਗੇ ਬੱਚਿਆਂ ਨੂੰ। ਤੇ ਇਹਦੇ ਵਿੱਚ ਇਹ ਕਰਦੇ ਹੋਏ ਸਾਨੂੰ ਇੱਕ ਅਸੀਂ ਕਾਮਯਾਬੀ ਹਾਸਲ ਕਰਦੇ ਹੋਏ ਅਸੀਂ 82 ਚਲਾਨਸ ਇਸ਼ੂ ਕੀਤੇ ਹੈ, ਜਿਹਦੇ ਵਿੱਚ ਕਿ 11 ਜਿਹੜੇ ਹੈਗੇ ਵਹੀਕਲਸ ਉਹ ਇੰਪਾਊਂਡ ਵੀ ਕੀਤੇ ਹਨ। Total there was around 765 vehicles ਦੀ ਅਸੀਂ ਚੈਕਿੰਗ ਕਰਦੇ ਹੋਏ ਇਹ ਉਪਲਬਧੀ ਹਾਸਲ ਕੀਤੀ ਹੈ। ਵੀ ਆਰ ਕਮਿਟਡ, ਜਲੰਧਰ ਪੁਲਿਸ ਇੱਕ ਸੇਫ ਸਿਕਿਉਰ ਐਨਵਾਇਰਮੈਂਟ ਤੇ ਪਬਲਿਕ ਪੀਸ ਨੂੰ ਇਨਸ਼ੋਰ ਕਰਨ ਦੇ ਲਈ।
Thank
sir, ਜਿਹੜੀ ਸਪੈਸ਼ਲ ਡਰਾਈਵ ਚਲਾਈ ਗਈ, ਉਹਦੇ ਬਾਰੇ ਜਾਣਕਾਰੀ ਦੇਣਾ।
Under the guidance of Honourable CP Jalandhar, Jalandhar Commissionerate Police ਵੱਲੋਂ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਜੋ ਕਿ 3 ਦਿਨਾਂ ਦੀ ਸੀ, ਜਿਹਦੇ ਵਿੱਚ ਅਸੀਂ ਸਪੈਸੀਫਿਕਲੀ ਟਾਰਗੇਟ ਕਰਦੇ ਹੋਏ traffic violation for safety, public peace ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਇਹ ਡਰਾਈਵ ਸ਼ੁਰੂ ਕੀਤੀ ਗਈ ਸੀ। ਇਹਦੇ ਵਿੱਚ SHO Division 1, SHO Division 3, ERS ਦੀ ਟੀਮਸ ਤੇ FMT ਦੇ ਟੀਮਸ ਦਾ ਯੋਗਦਾਨ ਸੀਗਾ, ਜਿਨ੍ਹਾਂ ਨੇ ਆਪਰੇਸ਼ਨ ਕੰਡਕਟ ਕੀਤਾ। ਇਹਦੇ 'ਚ ਸਾਡਾ ਜਿਹੜਾ ਪ੍ਰਾਇਮਰੀ ਫੋਕਸ ਸੀਗਾ ਆਪਰੇਸ਼ਨ ਦਾ, ਉਹ ਸੀਗਾ triple riding, impounding of unauthorised ਜਿਹੜੇ ਵਹੀਕਲਸ ਹੈ, ਸਪੈਸੀਫਿਕਲੀ ਜਿਹੜੇ ਟੂ ਵੀਲਰਸ ਹੈ ਤੇ ਮੋਟਰਸਾਈਕਲਸ ਹੈ, ਰਿਮੂਵਲ ਆਫ ਬਲੈਕ ਫਿਲਮਸ ਜਿਹੜੀਆਂ ਗੱਡੀ ਤੇ ਟਿੰਟਡ ਵਿੰਡੋਜ਼ ਹੁੰਦੀਆਂ, verification of vehicles using the Vahan app ਜਿਹੜਾ ਹੈਗਾ, ਤੇ ਪ੍ਰੀਵੈਂਟ ਕਰਨਾ ਅੰਡਰ ਏਜ ਜਿਹੜੇ ਡਰਾਈਵਿੰਗ ਕਰਦੇ ਹੈਗੇ ਬੱਚਿਆਂ ਨੂੰ। ਤੇ ਇਹਦੇ ਵਿੱਚ ਇਹ ਕਰਦੇ ਹੋਏ ਸਾਨੂੰ ਇੱਕ ਅਸੀਂ ਕਾਮਯਾਬੀ ਹਾਸਲ ਕਰਦੇ ਹੋਏ ਅਸੀਂ 82 ਚਲਾਨਸ ਇਸ਼ੂ ਕੀਤੇ ਹੈ, ਜਿਹਦੇ ਵਿੱਚ ਕਿ 11 ਜਿਹੜੇ ਹੈਗੇ ਵਹੀਕਲਸ ਉਹ ਇੰਪਾਊਂਡ ਵੀ ਕੀਤੇ ਹੈ। Total there was around 765 vehicles ਦੀ ਅਸੀਂ ਚੈਕਿੰਗ ਕਰਦੇ ਹੋਏ ਇਹ ਉਪਲਬਧੀ ਹਾਸਲ ਕੀਤੀ ਹੈ। We are committed, Jalandhar Police, ਇੱਕ ਸੇਫ ਸਿਕਿਉਰ ਐਨਵਾਇਰਮੈਂਟ ਤੇ ਪਬਲਿਕ ਪੀਸ ਨੂੰ ਇਨਸ਼ੋਰ ਕਰਨ ਦੇ ਲਈ। Thank you.